ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚ ਗਏ ਹਾਂ ਗੁਰੂ ਨਾਨਕ ਆਟੋ ਰਿਪੇਅਰ ਸ਼ਾਪ ਦੇ ਉੱਤੇ ਤੇ ਇੱਥੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ, ਬਾਈ ਨਾਲ ਕਰਵਾਉਣੇ ਆ ਗੱਲਬਾਤ। ਠੀਕ ਹੈ ਜੀ, ਇੱਥੇ ਮੋਟਰਸਾਈਕਲ ਵਗੈਰਾ ਦੀ ਰਿਪੇਅਰ ਕੀਤੀ ਜਾਂਦੀ ਹੈ ਤੇ ਆ ਜਾਓ ਫਿਰ। ਇਹ ਆ ਬਾਈ ਦੀ ਦੁਕਾਨ, ਨੇੜੇ ਆਪਣਾ ਆਹ ਜਿਹੜਾ ਜਲਾਲਾਬਾਦ ਦੇ ਵਿੱਚ ਰਾਮਲੀਲਾ ਚੌਂਕ ਆ, ਬੈਂਕ ਆਫ ਬੜੌਦਾ ਦੇ ਬਿਲਕੁਲ ਸਾਹਮਣੇ। ਤੇ ਬਾਈ ਦੀ ਪਹਿਲਾਂ ਦੁਕਾਨ ਕਿਤੇ ਹੋਰ ਸੀ ਤੇ ਹੁਣ ਨਵੀਂ ਇੱਥੇ ਸ਼ਿਫਟ ਕੀਤੀ ਹੈ ਦੁਕਾਨ, ਗੁਰੂ ਨਾਨਕ ਆਟੋ ਰਿਪੇਅਰ। ਤੇ ਬੜਾ ਪੁਰਾਣਾ ਤਜਰਬਾ, ਕਿਸੇ ਨੇ ਵੀ ਮੋਟਰਸਾਈਕਲ ਦੀ ਸਰਵਿਸ ਕਰਾਉਣੀ ਹੋਵੇ, ਇੰਜਨ ਕਰਾਉਣਾ ਹੋਵੇ, ਹਨਾ, ਜੋ ਵੀ, ਤੇ ਬਾਈ ਕੋਲੇ ਤੁਸੀਂ ਪਹੁੰਚਿਆ ਕਰੋ, ਸੇਵਾ ਦਾ ਮੌਕਾ ਜ਼ਰੂਰ ਦੇਣਾ ਬਾਈ ਨੂੰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਹੋ?
ਹਾਂਜੀ, ਹਾਂਜੀ।
ਕੀ ਨਾਮ ਬਾਈ ਜੀ ਤੁਹਾਡਾ?
ਆਪਣਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ।
ਹਾਂਜੀ, ਹਾਂਜੀ।
ਹੋਰ ਬਾਈ, ਤੇ ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ?
ਆਪਾਂ ਨੂੰ ਹੋ ਗਏ 16-17 ਸਾਲ ਜੀ।
16-17 ਸਾਲ। ਪਹਿਲਾਂ ਕਿਤੇ ਹੋਰ ਸੀਗੀ ਦੁਕਾਨ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਨਵਾਂ ਇੱਥੇ ਸ਼ਿਫਟ ਕੀਤਾ ਕੰਮ।
ਹਾਂਜੀ, ਹਾਂਜੀ।
ਤੇ ਬਾਈ ਵੀ ਸਾਰੇ ਮੋਟਰਸਾਈਕਲਾਂ ਦੀ ਰਿਪੇਅਰ ਕਰਦੇ ਹੋ ਜੀ ਤੁਸੀਂ?
ਹਾਂਜੀ, ਹਾਂਜੀ, ਬਿਲਕੁਲ।
ਠੀਕ ਹੈ। ਤੇ ਖਾਸ ਕੋਈ ਜਿਹੜੇ ਕੋਈ ਜਿਵੇਂ ਅੱਜ ਕੱਲ੍ਹ ਜ਼ਮਾਨਾ ਹੈਗਾ ਵੀ ਖਾਸ ਕੋਈ ਕਿਹੜੀ ਚੀਜ਼ ਦੀ ਰਿਪੇਅਰ ਕਰਦੇ ਹੋ ਤੁਸੀਂ?
ਖਾਸ ਤਕਰੀਬਨ ਤਾਂ ਆਪਾਂ ਸਾਰੇ ਹੀ ਕਰਦੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਫਿਲਹਾਲ ਹੀਰੋ ਹੋਂਡਾ ਸਪੈਸ਼ਲਿਸਟ ਸਾਰਾ ਤਿਆਰ ਕਰ ਦਈਦਾ ਬਿਲਕੁਲ ਓਕੇ।
ਠੀਕ ਹੈ।
ਠੀਕ ਹੈ ਜੀ।
ਲਓ ਵੀ ਮਿੱਤਰੋ, ਜਿਹੜੇ ਵੀਰ ਹੀਰੋ ਹੋਂਡਾ ਐਨ ਸ਼ੌਂਕ ਨਾਲ ਰੱਖਣ ਦੇ ਸ਼ੌਕੀਨ ਆ ਨਾ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ, ਤੇ ਬਾਈ ਨਾਲ ਜ਼ਰੂਰ ਸੰਪਰਕ ਕਰਿਓ ਜੇ ਜਲਾਲਾਬਾਦ ਵਾਲਿਓ। ਤੇ ਐਨ ਪਤਾ ਲੱਗ ਜੇ ਹੁਣ ਬਾਈ ਦੀ ਦੁਕਾਨ ਤੇ ਹੀ ਆਉਣਾ, ਤੁਹਾਨੂੰ ਲੋਕੇਸ਼ਨ ਸਾਰੀ ਦਿਖਾ ਦਿੰਦੇ ਆ ਆਪਾਂ। ਆਹ ਸਾਹਮਣੇ ਇਧਰੋਂ ਦਲੇਰ ਗਿੱਲ ਐਂਡ ਕਾਰ ਮਿਊਜ਼ਿਕ ਤੇ ਸਾਹਮਣੇ ਬੈਂਕ ਆਫ ਬੜੌਦਾ, HDFC bank ਦੀ ਨਵੀਂ ਜਿਹੜੀ ਬ੍ਰਾਂਚ ਖੁੱਲ੍ਹੀ ਹੈ ਤੇ ਇਧਰੋਂ ਆ ਗਿਆ ਰਾਮਲੀਲਾ ਚੌਂਕ ਤੇ ਇੱਥੇ ਬਾਈ ਜੀ ਦੀ ਇਹ ਦੁਕਾਨ ਹੈਗੀ ਆ। ਤੇ ਬੜੇ ਪੁਰਾਣਾ ਤਜਰਬਾ ਬਾਈ ਨੂੰ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਵਹੀਕਲ ਆਪਦਾ ਕਰਵਾਉਣਾ ਹੋਵੇ ਰਿਪੇਅਰ ਤੇ ਬਾਈ ਨੂੰ ਜ਼ਰੂਰ ਸੇਵਾ ਦਾ ਮੌਕਾ ਦੇਣਾ ਇੱਕ ਵਾਰੀ। ਤੇ ਆਹ ਬਾਈ ਦਾ ਮੋਬਾਈਲ ਨੰਬਰ ਵੀ ਤੁਸੀਂ ਨੋਟ ਕਰ ਲਓ, 9779844566। ਤੇ ਇੱਕ ਬਾਈ ਜੀ ਦਾ ਪੇਜ ਬਣਿਆ ਹੋਇਆ ਆਪਦਾ ਵੀ ਗੁਰੂ ਨਾਨਕ ਆਟੋ ਰਿਪੇਅਰ ਦੇ ਨਾਮ ਤੇ। ਤੇ ਜਿਹੜਾ ਵੀਰ ਇਹਨਾਂ ਦੇ ਪੇਜ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ ਤੇ ਉਹਦੇ ਲਈ ਖਾਸ ਰਿਆਇਤ ਦਿੱਤੀ ਜਾਊਗੀ। ਬਹੁਤ ਬਹੁਤ ਧੰਨਵਾਦ ਜੀ, ਆਪਣੇ ਪੇਜ ਨਾਲ ਜੁੜੇ ਰਿਹਾ ਜੇ। ਤੇ ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਤੇ ਬਾਈ ਨੂੰ ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦਿਓ ਜੀ। ਧੰਨਵਾਦ।